ਪੰਜਾਬੀਓ, ਜੇਕਰ ਤੁਸੀਂ ਵੀ ਮੋਬਾਈਲ ਫੋਨ ਦੀ ਵਰਤੋਂ ਕਰਦੇ ਹੋ ਤਾਂ ਇਹ ਖਬਰ ਖਾਸ ਤੌਰ ਤੇ ਤੁਹਾਡੇ ਲਈ ਹੈ, ਕਿਉਂਕਿ ਮੋਬਾਈਲ ਫੋਨਾਂ ਨੂੰ ਲੈ ਕੇ ਵੱਡਾ ਝਟਕਾ ਲਗਾ ਦਿੱਤਾ ਗਿਆ ਹੈ ਵੱਖੋ-ਵੱਖ ਟੈਲੀਕਾਮ ਕੰਪਨੀਆਂ ਦੇ ਵੱਲੋਂ। ਦਰਅਸਲ ਜੋ ਹੈ ਰਿਚਾਰਜ ਮਹਿੰਗੇ ਕਰ ਦਿੱਤੇ ਗਏ ਨੇ, ਜਿਸ ਕਰਕੇ ਹੁਣ ਤੁਹਾਡੀ ਜੇਬ ਦੇ ਉੱਤੇ ਵੱਡਾ ਡਾਕਾ ਪਏਗਾ। ਤਾਂ ਜੀਓ ਅਤੇ ਏਅਰਟੈਲ ਤੋਂ ਬਾਅਦ ਹੁਣ ਵੋਡਾਫੋਨ ਆਈਡੀਆ ਦੇ ਵੱਲੋਂ ਵੀ ਜੋ ਹੈ ਆਪੋ ਆਪਣੇ ਮੋਬਾਈਲ ਟੈਰਿਫ ਨੂੰ ਲੈ ਕੇ 20% ਦੀ ਜੋ ਹੈ ਵਾਧਾ ਕਰ ਦਿੱਤਾ ਗਿਆ, ਜਿਸ ਕਰਕੇ ਜਿਹੜਾ ਪਲਾਨ ਹੁਣ ਵੋਡਾਫੋਨ ਜਾਂ ਫਿਰ ਆਈਡੀਆ ਦਾ ਤੁਹਾਨੂੰ 179 ਰੁਪਏ ਦੇ ਵਿੱਚ ਮਿਲਦਾ ਸੀ, ਹੁਣ ਉਸ ਦੀ ਕੀਮਤ ਸਿੱਧੀ ਹੀ 199 ਯਾਨੀ ਕਿ 20 ਰੁਪਏ ਵਧਾ ਦਿੱਤੀ ਗਈ ਹੈ। ਇਸ ਦੇ ਵਿੱਚ 28 ਦਿਨ ਦੀ ਵੈਲਿਡਿਟੀ ਅਤੇ ਅਨਲਿਮਿਟਿਡ ਕਾਲਿੰਗ ਅਤੇ 2 GB data ਮਿਲਦਾ ਸੀ। ਤਾਂ ਵੱਡੀ ਤਾਦਾਦ ਦੇ ਵਿੱਚ ਜਿਹੜੀ ਹੈ ਇਹ ਜੋ ਲਾਗੂ ਕੀਤੇ ਗਏ ਨੇ, ਵਾਧਾ ਕੀਤਾ ਗਿਆ, ਜਿਸ ਕਰਕੇ ਲੋਕਾਂ ਨੂੰ ਵੀ ਕਾਫੀ ਮੁਸ਼ਕਿਲ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਤਾਂ 21 ਲੱਖ ਕਰੋੜ ਰੁਪਏ ਦੀ ਮਾਰਕੀਟ ਕੈਪ ਵਾਲੀ ਭਾਰਤ ਦੀ ਪਹਿਲੀ ਕੰਪਨੀ ਬਣ ਗਈ ਹੈ ਰਿਲਾਇੰਸ ਇੰਡਸਟਰੀਜ਼, ਜਿਨ੍ਹਾਂ ਦੇ ਵੱਲੋਂ ਜੀਓ ਦੇ ਮੋਬਾਈਲ ਟੈਰਿਫ ਦੇ ਵਿੱਚ ਵਾਧਾ ਕਰ ਦਿੱਤਾ ਗਿਆ ਹੈ। ਤਾਂ ਨਵੀਆਂ ਦਰਾਂ ਜਿਹੜੀਆਂ ਨੇ 4 ਜੁਲਾਈ ਤੋਂ ਲਾਗੂ ਹੋਣਗੀਆਂ ਤੇ ਅਜਿਹੇ ਦੇ ਵਿੱਚ ਜੋ ਹੈ 269 ਵਾਲਾ ਪਲਾਨ 299 ਰੁਪਏ ਦੇ ਵਿੱਚ ਮਿਲੇਗਾ, 28 ਦਿਨ ਦੀ ਵੈਲਿਡਿਟੀ ਦੇ ਨਾਲ ਅਨਲਿਮਿਟਿਡ ਕਾਲਿੰਗ ਅਤੇ 2 GB data ਰੋਜ਼ਾਨਾ। ਇਸ ਤੋਂ ਇਲਾਵਾ ਜੀਓ ਦੇ ਵੱਲੋਂ ਵੀ ਜੋ ਦਰਾਂ ਦੇ ਵਿੱਚ ਵਾਧਾ ਕੀਤਾ ਗਿਆ ਉਹ 27 ਜੂਨ ਅਤੇ ਏਅਰਟੈਲ ਦੇ ਵੱਲੋਂ 28 ਜੂਨ ਦੀ ਸਵੇਰੇ ਨਵੀਂ ਦਰਾਂ ਵਾਲੇ ਪਲਾਨਸ ਦਾ ਐਲਾਨ ਕਰ ਦਿੱਤਾ ਗਿਆ। ਇਹਨਾਂ ਦੋਵਾਂ ਕੰਪਨੀਆਂ ਦੇ ਅਪਡੇਟਡ ਪਲਾਨ ਜਿਹੜੇ ਆ 3 ਜੁਲਾਈ ਨੂੰ ਲਾਗੂ ਹੋਣਗੇ। ਤਾਂ ਰਿਲਾਇੰਸ ਇੰਡਸਟਰੀ ਜਿਹੜੀ ਹੈ ਸਭ ਤੋਂ ਵੱਡੀ ਭਾਰਤ ਦੀ ਪਹਿਲੀ ਕੰਪਨੀ ਬਣ ਗਈ ਹੈ। ਜੀਓ ਦੇ ਰਿਚਾਰਜ ਪਲਾਨ ਜਿਹੜੇ ਆ 25% ਮਹਿੰਗੇ ਕੀਤੇ ਨੇ ਤੇ ਉਸ ਤੋਂ ਇਲਾਵਾ ਵੋਡਾਫੋਨ ਤੇ ਆਈਡੀਆ ਦੇ 20%, ਜਿਸ ਦਾ ਸਿੱਧੇ ਤੌਰ ਤੇ ਡਾਕਾ ਲੋਕਾਂ ਦੀ ਜੇਬਾਂ ਦੇ ਉੱਤੇ ਪੈਣ ਵਾਲਾ ਹੈ। ਤੇ ਅਜਿਹੇ ਦੇ ਵਿੱਚ ਜੋ ਹੈ ਨਾ ਚਾਹੁੰਦੇ ਹੋਏ ਵੀ ਲੋਕਾਂ ਨੂੰ ਫੋਨ ਦੀ ਵਰਤੋਂ ਕਰਨੀ ਪੈਂਦੀ ਹੈ ਤੇ ਇਸ ਦਾ ਫਾਇਦਾ ਹੁਣ ਸਿੱਧਾ ਜਾ ਕੇ ਹੋਵੇਗਾ ਇਹਨਾਂ ਕੰਪਨੀਆਂ ਨੂੰ। ਤਾਂ ਜੋ ਹੈ ਰਿਲਾਇੰਸ ਜੀਓ, ਏਅਰਟੈਲ ਅਤੇ ਇਸ ਤੋਂ ਬਾਅਦ ਹੁਣ ਵੋਡਾਫੋਨ ਆਈਡੀਆ ਦੇ ਵੱਲੋਂ ਵੀ ਜੋ ਹੈ ਇਹ ਕੀਮਤਾਂ ਵਧਾ ਦਿੱਤੀਆਂ ਗਈਆਂ ਨੇ ਅਤੇ ਅਜਿਹੇ ਦੇ ਵਿੱਚ 10 ਤੋਂ 21% ਵਧਾਉਣ ਦਾ ਜਿਹੜਾ ਫੈਸਲਾ ਕੀਤਾ ਵੋਡਾਫੋਨ ਦੀਆਂ ਜੋ ਵਾਧੇ ਕੀਤੇ ਗਏ ਨੇ 4 ਜੁਲਾਈ ਤੋਂ ਲਾਗੂ ਹੋਣਗੇ। ਡਿਟੇਲ ਦੇ ਵਿੱਚ ਤੁਹਾਨੂੰ ਦੱਸਦੇ ਹਾਂ ਕਿ ਆਖਿਰਕਾਰ ਕਿਵੇਂ ਜੋ ਕੰਪਨੀ ਦੇ ਵੋਡਾਫੋਨ ਦੇ ਵੱਲੋਂ ਵਾਧਾ ਕੀਤਾ ਗਿਆ, ਕਿਵੇਂ 779 ਰੁਪਏ ਵਾਲਾ ਪਲਾਨ ਜਿਹੜਾ ਮਿਲਦਾ ਸੀ, ਉਹ ਹੁਣ ਤੁਹਾਨੂੰ 199 ਰੁਪਏ 'ਚ ਮਿਲੇਗਾ। 459 ਵਾਲਾ ਪਲਾਨ 509 ਰੁਪਏ ਵਿੱਚ ਮਿਲੇਗਾ। 1799 ਵਾਲਾ ਪਲਾਨ ਜਿਹੜਾ ਕਿ 365 ਦਿਨਾਂ ਦੀ ਵੈਲਿਡਿਟੀ ਵਾਲਾ ਹੁੰਦਾ ਸੀ, ਉਹ ਸਿੱਧਾ 1999 ਰੁਪਏ ਦੇ ਵਿੱਚ ਮਿਲੇਗਾ। ਇਸ ਤੋਂ ਇਲਾਵਾ ਜੇਕਰ ਪੋਸਟਪੇਡ ਪਲਾਨ ਦੀ ਗੱਲ ਕੀਤੀ ਜਾਵੇ ਤਾਂ 401 ਰੁਪਏ ਦੇ ਪਲਾਨ ਦੇ ਲਈ ਹੁਣ ਤੁਹਾਨੂੰ 451 ਰੁਪਏ ਖਰਚੇ ਪੈਣਗੇ। 501 ਵਾਲੇ ਪਲਾਨ ਦੇ ਲਈ 551 ਤੇ 601 ਰੁਪਏ ਵਾਲੇ ਪਲਾਨ ਦੇ ਲਈ ਤੁਹਾਨੂੰ ਸਿੱਧਾ 701 ਰੁਪਏ, 100 ਰੁਪਏ ਦਾ ਸਿੱਧਾ ਵਾਧਾ ਕੀਤਾ, 1001 ਰੁਪਏ ਫੈਮਿਲੀ ਪਲਾਨ ਦੇ ਲਈ ਹੁਣ ਤੁਹਾਨੂੰ 1201 ਰੁਪਏ ਖਰਚਣੇ ਪੈਣਗੇ। ਤਾਂ ਕੰਪਨੀ ਦੇ ਵੱਲੋਂ ਇਹ ਵੀ ਜਾਣਕਾਰੀ ਦਿੱਤੀ ਗਈ ਹੈ ਕਿ ਵੋਡਾਫੋਨ ਆਈਡੀਆ ਇੱਕਮਾਤਰ ਆਪਰੇਟਰ ਹੈ ਤੇ ਪ੍ਰੀਪੇਡ ਕਸਟਮਰ ਨੂੰ ਰਾਤ ਦੇ ਵਿੱਚ ਫ੍ਰੀ ਡੇਟਾ ਵੀ ਮੁਹੱਈਆ ਕਰਵਾਇਆ ਜਾਂਦਾ ਹੈ। ਕੰਪਨੀ ਦੇ ਵੱਲੋਂ ਇਹ ਵੀ ਦੱਸਿਆ ਗਿਆ ਕਿ 4G ਦੇ ਵੱਡੇ ਪੈਮਾਨੇ ਦੇ ਵਿੱਚ ਨਿਵੇਸ਼ ਕੀਤਾ ਜਾ ਰਿਹਾ ਹੈ ਤੇ 5G mobile ਸੇਵਾ ਨੂੰ ਲਾਂਚ ਕੀਤਾ ਜਾ ਰਿਹਾ ਹੈ ਤੇ ਅਜਿਹੇ ਦੇ ਵਿੱਚ ਜਿੱਥੇ ਰਿਲਾਇੰਸ ਜੀਓ ਅਤੇ ਏਅਰਟੈਲ ਦੇ ਵੱਲੋਂ ਜੋ ਆਪਣੇ ਇਹ ਟੈਰਿਫ ਦੇ ਵਿੱਚ ਵਾਧਾ ਕੀਤਾ ਗਿਆ ਤੇ ਹੁਣ ਉਸੇ ਲਿਸਟ ਦੇ ਵਿੱਚ ਵੋਡਾਫੋਨ ਅਤੇ ਆਈਡੀਆ ਵੀ ਸ਼ਾਮਿਲ ਹੋ ਚੁੱਕਿਆ, ਜਿਸ ਦਾ ਸਭ ਤੋਂ ਜ਼ਿਆਦਾ ਖਮਿਆਜ਼ਾ ਲੋਕਾਂ ਨੂੰ ਭੁਗਤਣਾ ਪਏਗਾ।